ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਬਰਾੜ ਸਾਹਿਬ ਤੇ ਵਿਆਹਾਂ ਦਾ ਸੀਜ਼ਨ ਤੁਹਾਨੂੰ ਪਤਾ ਜਿਵੇਂ ਚੱਲ ਹੀ ਰਿਹਾ, ਤੇ ਅੱਜ ਅਸੀਂ ਤੁਹਾਨੂੰ ਉਸ ਸ਼ਖਸ ਦੇ ਰੂਬਰੂ ਕਰਾਵਾਂਗੇ ਜਿਹਦੇ ਬਿਨਾਂ ਮੰਨਿਆ ਜਾਂਦਾ ਕਿ ਵਿਆਹ ਹੁੰਦੇ ਹੀ ਨਹੀਂ। ਮੇਰਾ ਕਹਿਣ ਤੋਂ ਭਾਵ dj ਵਾਲੇ, dj ਵਾਲੇ ਤੋਂ ਬਿਨਾਂ ਕਿੱਥੇ ਪੰਜਾਬੀ ਸਾਰਦੇ ਨੇ। ਸਾਡੇ ਨਾਲ ਅੱਜ ਹਾਜ਼ਰ ਹੈ ਮਸ਼ਹੂਰ dj ਵਾਲਾ ਬੱਗਾ, ਬੱਗਾ dj ਵਾਲਾ ਸਾਡੇ ਨਾਲ ਹਾਜ਼ਰ ਹੈ ਜੀ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਬੱਗਾ ਜੀ ਇੱਥੇ ਸਾਡੇ ਚੈਨਲ ਤੇ।
ਸਤਿ ਸ੍ਰੀ ਅਕਾਲ।
ਇੰਨੇ ਤੁਸੀਂ ਪੈਸੇ ਕਮਾਉਂਦੇ ਹੋ, ਇੰਨਾ ਤੁਹਾਡਾ ਸੀਜ਼ਨ ਚੱਲਦਾ, ਇੰਨੀ ਮਸ਼ਹੂਰੀ ਹੈ, ਬੜੇ ਅੱਕੇ ਜਿਹੇ ਬੈਠੇ ਹੋ, ਕੀ ਗੱਲ ਹੈ?
ਕੀ ਹੈ ਯਾਰ, dj ਦਾ ਕੰਮ ਸੱਪ ਦੀ ਸਿਰ ਤੋਂ ਨੋਟ ਚੱਕਣ ਵਾਲਾ ਹੀ ਆ। ਵਿਆਹ 'ਚ ਪਤਾ ਨਹੀਂ ਕਦੋਂ ਕਿਹਦਾ ਕਿਹੋ ਜਿਹਾ ਮੂਡ ਬਣ ਜਾਵੇ, ਆਪਦੇ ਹਿਸਾਬ ਨਾਲ ਚੱਲ ਪੈਣਗੇ। ਵਿਆਹ ਇਧਰੋਂ ਤੁਰਿਆ ਜਾਂਦਾ, ਆਪੇ ਇਧਰੋਂ ਤੁਰ ਪੈਣਗੇ। ਮੁੰਡੇ ਵਾਲਿਆਂ ਨੂੰ ਕਿੰਨਾ ਚਾਅ ਆਉਂਦਾ, ਸਾਰੇ ਟੱਬਰ ਨੂੰ ਵੀ ਵਾਹ ਸਾਡੇ ਮੁੰਡੇ ਦਾ ਵਿਆਹ, ਉਹ ਹੱਸਣਗੇ ਖੇਡਣਗੇ। ਤੇ ਉਧਰੋਂ ਤੀਜੇ ਪਾਸੋਂ ਬੰਦਾ ਆ ਕੇ ਗਾਣਾ ਲਵਾ ਦੂਗਾ, ਹਾਂ ਬਈ ਲਾ ਦੇ ਗਾਣਾ। ਮੈਂ ਕਿਹਾ ਬਾਈ ਜੀ ਕਿਹੜਾ? ਆਹੀ ਤੇਰੇ ਪਿੱਛੋਂ ਹਾਲ ਕੀ ਬਣਾ ਲਿਆ। ਆ ਦੂਜਾ ਤੈਨੂੰ ਦਿਲ ਦੇ ਖੂਨ ਦੀ ਮਹਿੰਦੀ ਦਿੰਦੇ ਤਲੀਆਂ ਉੱਤੇ ਲਾਉਣ ਲਈ। ਵੀ ਦੱਸੋ ਯਾਰ ਇਹਨਾਂ ਗਾਣਿਆਂ ਦਾ ਵਿਆਹ ਨਾਲ ਕੀ ਸੰਬੰਧ ਆ?
ਫਿਰ ਤਾਂ ਯਾਰ ਬੜਾ ਮੁਸ਼ਕਲ ਹੈ। ਵੈਸੇ ਜਿੰਨਾ ਬੱਗਾ ਜੀ ਤੁਸੀਂ ਅੱਕੇ ਬੈਠੇ ਹੋ, ਇੰਨਾ ਹੈ ਵੀ ਨਹੀਂ ਕੰਮ। ਪੜ੍ਹੇ ਲਿਖੇ ਮੁੰਡੇ ਨੌਜਵਾਨ ਉਹ ਤਾਂ ਨਹੀਂ ਤੰਗ ਕਰਦੇ ਹੋਣੇ ਯਾਰ।
ਉਹ ਬਸ ਭਰਾਵਾ ਟਕੀ ਰਹਿਣ ਦੀ ਗੱਲ, ਜਦ ਤੱਕ ਤਾਂ ਸੂਫੀ ਹੁੰਦੇ ਨੇ ਉਦੋਂ ਤੱਕ ਤਾਂ ਉਹੀ ਸੰਗੀ ਜਾਣਗੇ, ਨਹੀਂ ਨਹੀਂ ਮੈਂ ਉਹ ਨਹੀਂ ਨਹੀਂ ਨੱਚਣਾ, ਨਹੀਂ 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 ਨਹੀਂ। ਤੇ ਜਦੋਂ ਦੋ ਚਾਰ ਲੜੂ ਜੇ ਪੈਗ ਲੱਗ ਜਾਂਦੇ ਨੇ, ਫਿਰ ਜਿਹਨੇ ਕੀੜੀ ਵੀ ਨਹੀਂ ਮਾਰੀ ਹੁੰਦੀ ਨਾ, ਉਹ ਵੀ ਆਪਦੇ ਆਪ ਨੂੰ ਗੱਗੂਗਾ ਸਮਝੂਗਾ। ਫਿਰ ਉਹਨਾਂ ਦੀ ਜ਼ਬਾਨੀ ਫੁੱਟਦੀ ਆ dj ਫਲੋਰ ਤੇ ਆ ਕੇ। ਆ ਪਿਛਲੇ ਹਫਤੇ ਵਿਆਹ ਲਾਇਆ, ਇੱਕ ਆਇਆ ਆ ਕੇ ਮੇਰੇ ਮੂੰਹ ਤੇ 500 ਰੋਡ ਮਾਰਿਆ, ਕਹਿੰਦਾ ਗਾਣਾ ਲਾ ਵੀ। ਮੈਂ ਕਿਹਾ ਬਾਈ ਜੀ ਕਿਹੜਾ? ਕਹਿੰਦਾ ਆਹੀ ਮਿੱਤਰਾਂ ਨੂੰ ਸ਼ੌਂਕ ਗੋਲੀਆਂ ਚਲਾਉਣ ਦਾ।
ਫਿਰ
ਫਿਰ ਕੀ, ਮੈਂ ਗਾਣਾ ਲਾਤਾ।
ਅੱਛਾ,
ਫਿਰ ਉਹਨੇ ਆਪਦਾ ਸ਼ੌਂਕ ਪੂਰਾ ਕਰ ਲਿਆ, ਕਰ ਕਰਕੇ ਫੈਰ ਚਾਨਣੀ ਰੋਸ਼ਨਦਾਨ ਨਾਲ ਕੀ ਕਰਤੀ। ਉਹ ਭਰਾਵਾ ਦੋ ਤਿੰਨ ਪੈਰ ਸਾਡੇ ਘਰ ਨੂੰ ਕੱਢਤੇ। ਮੈਂ ਤਾਂ ਵੀਰੇ ਮਸਾਂ ਬਚਿਆ ਮਸਾਂ।
ਫਿਰ ਤਾਂ ਯਾਰ ਜਾਨ ਨੂੰ ਵੀ ਖਤਰਾ ਇਸ ਕੰਮ ਦੇ ਵਿੱਚ। ਉਹ ਬੰਦਿਆਂ ਦਾ ਤਾਂ ਦਿਮਾਗ ਖਰਾਬ ਹੁੰਦਾ, ਦਾਰੂ ਪੀ ਕੇ ਤੰਗ ਕਰਨ ਲੱਗ ਹੀ ਜਾਂਦੇ ਆ। ਚੱਲ ਇੰਨਾ ਸ਼ੁਕਰ ਹੈ ਵੀ ਜਦੋਂ ਬੀਬੀਆਂ ਨੱਚਦੀਆਂ ਹੋਣਗੀਆਂ ਉਦੋਂ ਤੁਹਾਡਾ ਕੰਮ ਸੌਖਾ ਹੋ ਜਾਂਦਾ ਹੋਣਾ।
ਉਹ ਭਰਾਵਾ ਬੀਬੀਆਂ ਵੀ ਬਹੁਤ ਗੇੜਾ ਪਾਉਂਦੀਆਂ ਨੇ। ਆ ਮੁੰਡੇ ਮੁੰਡਿਆਂ ਨੂੰ ਇਹ ਤਾਂ ਪਤਾ ਹੁੰਦਾ ਵੀ ਕਿਹੜਾ ਗਾਣਾ ਲਵਾਉਣਾ ਹਨਾ, ਇਹਨਾਂ ਨੂੰ ਤਾਂ ਪਤਾ ਹੀ ਨਹੀਂ ਹੁੰਦਾ ਵੀ ਗਾਣਾ ਕਿਹੜਾ ਲਵਾਉਣਾ। ਸਿੱਧੀ ਆਉਣਗੇ ਮੇਰੇ ਕੋਲ ਨੂੰ, ਵੇ ਭਾਈ ਹਾਂ ਇਹ ਨਾਗਣ ਡਾਂਸ ਲਾ ਦੇ, ਸਿੱਧਾ ਮੇਰੇ ਮੱਥੇ ਤੇ ਡੰਗ ਮਾਰਨਗੀਆਂ। ਆ 2 ਹਫ਼ਤੇ ਪਹਿਲਾਂ ਵਿਆਹ ਲਾਇਆ, ਇੱਕ 65-70 ਸਾਲ ਦੀ ਬੀਬੀ ਆਈ, ਕਹਿੰਦੀ ਪੋਤਾ। ਮੈਂ ਕਿਹਾ ਹਾਂਜੀ ਬੀਬੀ ਜੀ। ਆ ਗਾਣਾ ਲਾ ਦੇ। ਮੈਂ ਕਿਹਾ ਬੀਬੀ ਕਿਹੜਾ? ਨੱਚਦੀਆਂ ਅੱਲੜਾਂ ਕੁਆਰੀਆਂ। ਮੈਂ ਮਨ 'ਚ ਸੋਚਿਆ, ਮੈਂ ਕਿਹਾ ਬੀਬੀ ਤੇਰਾ ਦੁਨੀਆ ਤੋਂ ਉੱਠਣ ਵਾਲਾ ਪੱਲੜ ਤੇ ਤੂੰ ਕਿਹੜੇ ਪਾਸਿਓਂ ਅੱਲੜ
ਓਹੋ ਅੱਛਾ, ਬੀਬੀਆਂ ਨੇ ਵੀ ਚੱਕਿਆ ਹੋਇਆ ਪੂਰਾ ਕੰਮ।
ਸਿਰਾ।
ਅੱਛਾ ਯਾਰ ਬੱਗਾ ਜੀ, ਭਲਾ ਚਾਰ ਤੰਗੀਆਂ ਤੁਹਾਨੂੰ ਆਉਂਦੀਆਂ ਵੀ ਹੈ, ਪਰ ਪੈਸੇ ਵੀ ਤੁਹਾਨੂੰ ਹੀ ਬਣਦੇ ਆ। ਦਾਰੂ ਪੀ ਕੇ ਲੋਕ ਦਸਾਂ ਦਸ ਨੋਟ ਕਿੰਨੇ ਸੱਟਦੇ ਆ, ਸਾਰੇ ਤੁਸੀਂ ਚੱਕਦੇ ਆ, ਰੁਪਈਆ ਨਹੀਂ ਕਿਸੇ ਨੂੰ ਚੱਕਣ ਦਿੰਦੇ।
ਉਹ ਵਹਿਮ ਹੀ ਆ ਭਰਾਵਾ, ਇੱਕ ਵਾਰੀ 500 ਰੁਪਇਆ ਦੇ ਕੇ ਮੁੜ ਕੇ ਸਾਰੇ ਵਿਆਹ 'ਚ ਮੰਗੀ ਜਾਣਗੇ, ਆ ਫੜਾਈ ਦਹਾਂ ਦੇ ਨੋਟ, ਆ ਫੜਾਈ ਦਹਾਂ ਦੀ ਗੱਡੀ, ਆ ਫੜਾਈ ਦਹਾਂ ਦੇ ਨਵੇਂ ਨਵੇਂ ਜੇ। ਮੈਂ ਵਿਆਹ ਲਾਇਆ, ਵਿਆਹ 'ਚ 10,000 ਦੇ ਨਵੇਂ ਨਵੇਂ ਨੋਟ ਲੈ ਗਿਆ। ਜਦੋਂ ਵਾਪਸ ਆ ਗਿਣੇ 8,000 ਰੁਪਇਆ, ਉਹ 2,000 ਰੁਪਇਆ ਦਾ ਵਿਆਹ ਤੇ ਮੈਂ ਸੱਟਿਆ ਆ।
ਫਿਰ ਤਾਂ ਸੱਚੀ ਬੜਾ ਮੁਸ਼ਕਲ ਕੰਮ ਹੈ। ਮਤਲਬ ਲੋਕ ਤਾਂ ਕਹਿ ਦਿੰਦੇ ਆ ਵੀ dj ਵਾਲੇ ਬਿਨਾਂ ਸਾਡਾ ਸਰਦਾ ਨਹੀਂ ਸੀ, ਜ਼ਿਆਦਾ ਧਮਕ ਬੇਸ ਵਾਲਾ dj ਲਵਾਉਣਾ, ਬੜਾ ਧਮਕ ਹੋਵੇ, ਬੜੀ ਬੇਸ ਹੋਵੇ। ਪਰ ਤੁਹਾਡੇ ਨਾਲ ਗੱਲ ਕਰਕੇ ਪਤਾ ਲੱਗਿਆ ਵੀ ਤੰਗੀਆਂ ਤੁਹਾਨੂੰ ਵੀ ਬਹੁਤ ਨੇ। ਅੱਛਾ, ਸਭ ਤੋਂ ਖਤਰਨਾਕ ਕਿਰਦਾਰ ਕਿਹੜਾ ਹੁੰਦਾ ਵਿਆਹ ਦੇ ਵਿੱਚ ਜਿਹਦੇ ਤੋਂ ਤੁਹਾਨੂੰ ਬਾਹਲਾ ਡਰ ਲੱਗਦਾ?
ਸਭ ਤੋਂ ਵੱਧ ਖਤਰਨਾਕ ਪ੍ਰਾਣੀ ਹੁੰਦਾ ਪ੍ਰਾਹੁਣਾ, ਕਿਉਂਕਿ ਪ੍ਰਾਹੁਣੇ ਨੇ ਇੱਕ ਵਾਰ ਖਰੂਦ ਪਾਤਾ, ਮੁੜ ਕੇ ਉਹ ਕਿਸੇ ਤੋਂ ਨਹੀਂ ਇਕੱਠਾ ਹੁੰਦਾ। ਮੈਂ ਤਾਂ ਹੁਣ ਇਹ ਪੱਕਾ ਹੀ ਕਰ ਲਿਆ ਵੀ ਵਿਆਹ ਵਾਲੇ ਘਰੇ ਜਾ ਕੇ ਲਾਣੇਦਾਰ ਨੂੰ ਸਭ ਤੋਂ ਪਹਿਲਾਂ ਇਹ ਪੁੱਛੀਦਾ ਵੀ ਤੁਹਾਡੇ ਪ੍ਰਾਹੁਣੇ ਕਿਹੜੇ ਕਿਹੜੇ ਨੇ, ਉਹਨਾਂ ਦੀਆਂ ਫੋਟੋਆਂ ਖਿੱਚੀਦੀਆਂ ਨੇ, ਤੇ ਮੁੜ ਕੇ ਫਿਰ ਪ੍ਰਾਹੁਣੇ ਭਾਵੇਂ ਸਾਰੀ ਜਾਗੋ ਸਾਬਰ ਕੋਟੀ ਦੇ ਗਾਣੇ ਲਵਾਈ ਰੱਖਣ, ਆਪਾਂ ਨਹੀਂ ਕੱਟੀ ਦੇ।
ਵੈਸੇ ਰਾਤ ਦੇ ਕਿੰਨੇ ਕੁ ਵਜੇ ਤੱਕ ਤੁਸੀਂ dj ਲਾਉਂਦੇ ਹੋ?
ਕੋਈ ਟਾਈਮ ਨਹੀਂ ਵੀਰੇ, ਬਸ ਸਾਨੂੰ ਸਟਾਰਟ ਕਰਨ ਵੇਲੇ ਪਤਾ ਹੁੰਦਾ ਵੀ 6 ਵਜੇ ਸਟਾਰਟ ਕੀਤਾ, 7 ਵਜੇ ਸਟਾਰਟ ਕੀਤਾ। ਮੁੜ ਕੇ ਤਾਂ ਫਿਰ ਉਹ ਪਰਿਵਾਰ ਵਾਲਿਆਂ ਦੀ ਮਰਜ਼ੀ ਨਾਲ ਹੀ ਆਪਾਂ ਬੰਦ ਕਰੀਦਾ। ਆ ਕੱਲ ਵਿਆਹ ਲਾ ਕੇ ਆਇਆ, 4:30 ਵਜੇ ਤੱਕ ਨੱਚੀ ਗਏ ਨੇ। 4:30 ਵਜੇ ਜਦੋਂ ਸਾਰਾ dj ਇਕੱਠਾ ਕਰਕੇ ਮੈਂ ਛੋਟੇ ਹਾਥੀ ਲੱਦ ਲਿਆ, ਇੱਕ ਫੇਰ ਇਕੱਲੇ ਨੱਚੀ ਜਾਵੇ। ਉਹ ਮੈਂ ਕਿਹਾ ਭਾਈ ਸਾਹਿਬ ਤੁਸੀਂ ਨੱਚੀ ਜਾਂਦੇ ਹੋ, dj ਦਾ ਮੈਂ ਟੈਂਪੂ ਹੀ ਲੱਦ ਲਿਆ। ਮੈਨੂੰ ਕਹਿੰਦਾ ਆ ਕੀ ਚੱਲਦਾ? ਮੈਂ ਕਿਹਾ ਛੋਟਾ ਹਾਥੀ। ਕਹਿੰਦਾ ਚੱਲੀ ਜਾਣ ਦੇ। 5:30 ਵਜੇ ਤੱਕ ਛੋਟਾ ਹਾਥੀ ਲਾ ਕੇ ਰੱਖਿਆ ਮੈਂ।
ਯਾਨੀ ਕਿ ਮਤਲਬ ਮਨੋਰੰਜਨ ਤੁਸੀਂ ਲੋਕਾਂ ਦਾ ਕਰਨ ਜਾਂਦੇ ਹੋ, ਲੋਕ ਤੁਹਾਡਾ ਮਨੋਰੰਜਨ ਕਰ ਦਿੰਦੇ ਆ।
ਬਿਲਕੁਲ ਵੀਰੇ, ਵੀ ਪਤੰਦਰੋ ਜੇ ਤੁਸੀਂ ਗੋਲੀਆਂ ਦੀ ਆਵਾਜ਼ ਤੇ ਨੱਚਣਾ ਹੁੰਦਾ ਤਾਂ ਫਿਰ ਸਾਨੂੰ ਕਿਉਂ ਬੁਲਾਉਂਦੇ ਹੁੰਦੇ ਹੋ? ਗੋਲੀਆਂ ਚਲਾ ਚਲਾ ਨੱਚੀ ਜਾਇਆ ਕਰੋ।
ਵੈਸੇ ਇਹ ਗੱਲ ਤੁਹਾਡੀ ਸਹੀ ਹੈ, ਬਹੁਤ ਸਾਰੇ ਕੇਸ ਵੀ ਆਉਂਦੇ ਨੇ ਕਿ ਵਿਆਹਾਂ ਦੇ ਵਿੱਚ ਜੋ ਗੋਲੀਆਂ ਚਲਾਉਂਦੇ ਉਹਨਾਂ ਨੇ ਕਦੇ ਕੋਈ ਫੋਟੋਗ੍ਰਾਫਰ ਮਰ ਗਿਆ, ਕਦੇ ਕੋਈ ਵੈਸੇ ਕੋਈ ਬੇਕਸੂਰ ਮਰ ਗਿਆ। ਇਹ ਤਾਂ ਗਲਤ ਹੈ। ਜੇ ਤੁਹਾਨੂੰ ਮਨੋਰੰਜਨ ਲਈ ਸੱਦਿਆ ਤਾਂ ਤੁਹਾਡੇ ਤੋਂ ਮਨੋਰੰਜਨ ਸਹੀ ਤਰੀਕੇ ਨਾਲ ਕਰਾਉਣਾ ਚਾਹੀਦਾ। ਚਲੋ ਬੱਗਾ ਜੀ, ਅਸੀਂ ਦੁਆ ਕਰਦੇ ਵੀ ਤੁਹਾਡਾ ਕੰਮ ਬਹੁਤ ਸਾਫ਼ ਸੁਥਰੇ ਤਰੀਕੇ ਨਾਲ ਚੱਲਦਾ ਰਹੇ ਤੇ ਗੋਲੀਆਂ ਗੋਲੀਆਂ ਤੋਂ ਤੁਸੀਂ ਬਚਦੇ ਰਹੋ। ਬਹੁਤ ਬਹੁਤ ਧੰਨਵਾਦ ਤੁਸੀਂ ਸਾਡੇ ਲਈ ਸਮਾਂ ਕੱਢਿਆ।
ਬਹੁਤ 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 ਸ਼ੁਕਰੀਆ ਜੀ, ਬਹੁਤ ਬਹੁਤ ਸ਼ੁਕਰੀਆ।
ਸੋ ਦੋਸਤੋ, ਅਸੀਂ ਬੱਗਾ dj ਵਾਲਾ ਬੁਲਾਇਆ ਤਾਂ ਬੱਗੇ ਨੂੰ ਅਸੀਂ ਇਸ ਕਰਕੇ ਸੀ ਵੀ ਇਹ ਦੱਸ ਸਕੇ ਵੀ dj ਵਾਲਿਆਂ ਦੀ ਕਿੰਨੀ ਕੁ ਕਮਾਈ ਹੁੰਦੀ ਹੈ ਤੇ ਕਿੰਨਾ ਕੁ ਉਹਨਾਂ ਨੂੰ ਆਪਣੇ ਕੰਮ ਦੇ ਵਿੱਚ ਮਜ਼ਾ ਆਉਂਦਾ, ਪਰ ਇਹਨਾਂ ਨੇ ਬੜੇ ਆਪਣੇ ਦੁੱਖ ਰੋਏ ਆ। ਸੋ ਇਹਨਾਂ ਤੋਂ ਪਤਾ ਲੱਗਿਆ ਵੀ dj ਵਾਲਿਆਂ ਨੂੰ ਵੀ ਬੜੀ ਤੰਗੀ ਝੱਲਣੀ ਪੈਂਦੀ ਹੈ। ਸੋ ਦੋਸਤੋ, ਮੈਨੂੰ ਬਰਾੜ ਸਾਹਿਬ ਨੂੰ ਦਿਓ ਇਜਾਜ਼ਤ, ਮਿਲਦੇ ਹਾਂ ਜਲਦੀ ਨਵੇਂ ਕਿਰਦਾਰ ਦੇ ਨਾਲ।